ਗੜ੍ਹ ਪਿੰਡ ਵਿੱਚ ਸਕੂਲ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਕੇ ਮੁੜ ਰਹੇ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੂੰ ਅੱਜ ਕਿਸਾਨ ਜਥੇਬੰਦੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਜਦੋਂ ਕਿਸਾਨ ਆਗੂਆਂ ਨੇ ਵਿਧਾਇਕ ਨੂੰ ਸਵਾਲ ਕੀਤੇ ਤਾਂ ਹਫੜਾ ਤਫੜੀ ਮਚ ਗਈ। ਇਸੇ ਦੌਰਾਨ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਣ ਤੇ ਕਿਸਾਨਾਂ ਨੇ ਸਰਕਾਰ ਤੇ ਵਿਧਾਇਕ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇੱਥੇ ਜ਼ਿਕਰਯੋਗ ਹੈ ਕਿ ਕਿਸਾਨ ਆਗੂਆਂ ਨੇ ਪਹਿਲਾਂ ਤੋਂ ਹੀ ਇਸ ਐਕਸ਼ਨ ਦਾ ਐਲਾਨ ਕੀਤਾ ਹੋਇਆ ਸੀ। ਇਸ ਦੇ ਤਹਿਤ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਬਲਾਕ ਪਾਤੜਾਂ ਵੱਲੋਂ ਵਿਧਾਇਕ ਨੂੰ ਸਵਾਲ ਜਵਾਬ ਕਰਨ ਲਈ ਪਿੰਡ ਭੂਤਗੜ੍ਹ ਵਿੱਚ ਕਿਸਾਨ ਆਗੂ ਮਨਜੀਤ ਸਿੰਘ ਦੀ ਅਗਵਾਈ ਵਿੱਚ ਵੱਡਾ ਇਕੱਠ ਕੀਤਾ ਗਿਆ ਸੀ, ਜਿਸ ਵਿੱਚ ਕਿਸਾਨ ਅਤੇ ਔਰਤਾਂ ਸ਼ਾਮਲ ਸਨ। ਇਸ ਸਭ ਕੁਝ ਨੂੰ ਪੁਲਿਸ ਨੇ ਮੱਦੇਨਜ਼ਰ ਰੱਖਦਿਆਂ ਪਿੰਡ ਵਿੱਚ ਸਖਤ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਸਕੂਲ ਵੱਲ ਜਾਣ ਤੋਂ ਰੋਕੀ ਰੱਖਿਆ। ਇੱਥੇ ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਢਾਬੀ ਗੁੱਜਰਾਂ ਤੇ ਸ਼ੰਭੂ ਬਾਰਡਰ ਉੱਤੇ ਕਿਸਾਨਾਂ ਦੇ ਖਿਲਾਫ ਕੀਤੀ ਗਈ ਕਾਰਵਾਈ ਸੰਬੰਧੀ ਕਿਸਾਨ ਆਗੂ ਤੇ ਔਰਤਾਂ ਸ਼ਾਂਤਮਈ ਢੰਗ ਨਾਲ ਸਵਾਲ ਪੁੱਛਣ ਲਈ ਇਕੱਤਰ ਹੋਏ ਸਨ।
ਕਿਹੜਾ ਐਸਾ ਦਿਨ ਹੈਗਾ ਕਿ ਜਿਹੜਾ ਉਹ ਸੈਂਟਰ ਦੇ ਨਾਲ ਮੀਟਿੰਗ ਵਾਸਤੇ ਨਾ ਤਿਆਰ ਹੋਏ ਹੋਣ?
ਐਮਐਲਏ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਇਕੱਲੇ ਇਕੱਲੇ ਬੰਦੇ ਨੇ ਗੱਲ,
ਅਗਲੀ ਗੱਲ ਇਹ ਹੈ ਕਿ ਬਹੁਤਾ ਲੰਮਾ ਲੈਕਚਰ ਨਹੀਂ ਸੁਣਨਾ ਅਸੀਂ, ਆਪਣੇ ਸਵਾਲਾਂ ਦਾ ਜਵਾਬ ਦੇਣੇ ਆ। ਤੁਸੀਂ ਕਹਿ ਰਹੇ ਹੋ ਸਾਡੇ ਮੁੱਖ ਮੰਤਰੀ ਕਿਸਾਨਾਂ ਦੇ ਨਾਲ ਖੜਾ ਹੈ। ਇਹ ਕਿਸਾਨਾਂ ਨਾਲ ਖੜਾ ਜਿਹਨੇ ਰਾਤ ਨੂੰ ਸਾਡੇ ਤਸ਼ੱਦਦ ਕੀਤਾ, ਸਾਡਾ ਸਮਾਨ ਚੁਕਾਤਾ, ਚੋਰੀ ਕਰਾਤਾ ਤੇ ਉਹ ਤੇ ਬੁਲਡੋਜ਼ਰ ਫੇਰਿਆ। ਇਹ ਸਾਡਾ ਮੁੱਖ ਮੰਤਰੀ ਸਾਡੇ ਨਾਲ ਕਿਵੇਂ ਕਹਿ ਸਕਦੇ ਆ?
ਮੈਨੂੰ ਕੋਈ ਇੱਕ ਦੱਸ ਦਿਓ ਜੀ ਜਿਹੜਾ ਤੁਹਾਡੇ ਸਮਾਨ ਚੋਰੀ ਹੋਇਆ ਹੋਵੇ, ਕਿਸ ਬੰਦੇ ਨੇ ਕੰਪਲੇਂਟ ਕੀਤੀ ਹੋਵੇ, ਕਿਸੇ ਨੇ ਕੁੱਟਮਾਰ ਕੀਤੀ ਹੋਵੇ, ਮੈਨੂੰ ਕੋਈ ਸਾਬਤ ਕਰ ਦਿਓ।
ਮੇਰੀ ਟਰਾਲੀ ਚੋਰੀ ਹੋਈ ਹੈ ਜੀ, ਮੇਰੀ ਗੱਡੀ ਭੰਨੀ ਗਈ ਹੈ ਬਾਰਡਰ ਤੇ।
ਕਿੱਥੋਂ? ਤੁਸੀਂ ਕੰਪਲੇਂਟ ਕਰੀ ਹੈ?
ਹਾਂਜੀ।
ਕਿਹੜੇ ਤੋਂ?
ਸ਼ੰਭੂ ਥਾਣੇ 'ਚ
ਮੈਂ ਸ਼ੁਤਰਾਣੇ ਇੱਥੋਂ ਦੀ ਗੱਲ ਕਰੋ ਜੀ।
ਚਲੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਂ ਇੱਥੋਂ ਦੀ ਗੱਲ ਕਰ ਰਿਹਾ।
ਐਮਐਲਏ ਸਾਹਿਬ ਨੂੰ ਮੈਂ ਥਿੰਦ ਸਾਹਿਬ, ਥਿੰਦ ਸਾਹਿਬ, ਇੱਕ ਮਿੰਟ, ਥਿੰਦ ਸਾਹਿਬ, ਥਿੰਦ ਸਾਹਿਬ, ਥਿੰਦ ਸਾਹਿਬ।
ਸ਼ੰਭੂ ਦੀ ਸ਼ੰਭੂ ਨਾ ਨਹੀਂ ਵੀਰੇ। ਸਾਡੇ ਸਾਡੇ ਹਲਕੇ ਦੀ ਗੱਲ, ਸਾਡੇ ਹਲਕੇ ਜਿਹੜੀ ਹਲਕੇ ਦੀ ਗੱਲ ਹੈ, ਉਹ ਦੇਖੋ।
ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਕੀ ਹੋ ਗਿਆ ਭਰਾ? ਨਹੀਂ, ਨਹੀਂ। ਤੂੰ ਕੀ ਹੋ ਗਿਆ? ਤੂੰ ਗੱਲ ਕੀਤੀ, ਇਹਨਾਂ ਗੱਲ ਕਰ ਤੂੰ। ਤੂੰ ਗੱਲ ਕੀ ਗੱਲ ਕਰਦਾ? ਇਹਨਾਂ ਗੱਲ ਕਰ। ਅਸੀਂ ਵੀ ਕਿਸਾਨ ਹਾਂ। ਇਹਨਾਂ ਗੱਲ ਕਰ।
ਐਮਐਲਏ ਨਾਲ ਗੱਲ, ਐਮਐਲਏ
ਨਾਲ। ਹਲਕੇ ਦੀ ਕੱਲਾ ਕੱਲਾ ਗੱਲ ਕਰੋ, ਹਲਕੇ ਦੀ ਕਰੋ।
ਹਲਕੇ ਸਥਾਨ ਦੀ ਗੱਲ।
ਤੂੰ ਪਿੱਛੇ ਹੋ ਕੇ
ਜਿਹੜਾ
ਤੂੰ ਪਿੱਛੇ, ਤੂੰ ਐਮਐਲਏ ਦੇ, ਤੂੰ ਕੌਣ ਆ ਯਾਰ? ਉਹ ਪੰਜਾਬ ਸਰਕਾਰ ਮੁਰਦਾਬਾਦ।
ਸਾਡੇ ਹਲਕੇ ਦਾ ਬੰਦਾ ਹੈ।
ਓਏ, ਐਦਾਂ ਥੋੜੀ ਹੁੰਦਾ, ਗੱਲ ਕਰੋ। ਗੱਲ ਕਰ ਰਹੇ ਹੋ। ਉਹ ਜਵਾਬ ਦੇ ਰਹੇ ਨੇ। ਜਵਾਬ ਦੇ ਰਹੇ ਨੇ। ਇਹ ਤਾਂ ਥੋੜੀ ਗੱਲ ਨਾ।
ਜਵਾਬ ਰੱਖੇ।
ਤੇਰੇ ਨਾਲ ਕੌਣ? ਤੂੰ ਤੀ
ਇਹਨਾਂ ਗੱਲ ਕਰ।
ਬਦਮਾਸ਼ੀ ਤੁਹਾਡੀ ਹੈ, ਤੁਹਾਡੀ ਬਦਮਾਸ਼ੀ ਹੈ, ਤੁਹਾਡੀ ਬਦਮਾਸ਼ੀ ਹੈ।
ਉਹ ਚਲੋ, ਗੱਲ ਤਾਂ ਸੁਣ ਲਓ, ਗੱਲ ਕਰੋ, ਜਵਾਬ।
ਬਦਮਾਸ਼ੀ ਕਰ ਰਹੇ ਹੋ ਤੁਸੀਂ।
ਇੱਕ ਮਿੰਟ।
ਆਪ ਉਹ ਤੁਸੀਂ ਗੱਲ ਸ਼ਾਂਤਮਈ ਕਰੋ ਨਾ, ਗੱਲ ਕਰੋ, ਗੱਲ ਕਰੋ, ਗੱਲ ਕਰੋ। ਐ ਨਹੀਂ ਯਾਰ, ਐ ਨਹੀਂ, ਨਹੀਂ ਯਾਰ, ਐ ਨਹੀਂ ਬਈ, ਐ ਨਹੀਂ, ਧੱਕਾ ਨਹੀਂ ਕਰਨਾ ਹੈਗਾ, ਇਹ ਵੀ ਠੀਕ ਹੁੰਦਾ ਤੁਹਾਡੇ ਵਾਸਤੇ। ਉਹ ਨਹੀਂ ਯਾਰ, ਸ਼ਾਂਤਮਈ ਗੱਲਾਂ ਕਰੋ ਯਾਰ, ਗੱਲ ਕਰੋ ਜਿਹੜੀ ਕਰਨ ਵਾਲੀ ਆ। ਏਦਾਂ ਨਹੀਂ ਯਾਰ, ਆਈ ਨਾਲ ਗੱਲ ਕਰੋ। ਪਿੱਛੇ ਨੂੰ ਹੋ ਜਾ, ਪਿੱਛੇ ਨੂੰ, ਪਰਾਂ ਨੂੰ ਕਰੋ। ਗੱਡੀ ਕੱਢ ਆਪਣੀ ਓਏ। ਹੈਲੋ ਗੱਡੀ, ਹੈਲੋ ਗੱਡੀ ਕੱਢ ਆਪਣੀ। ਲਾ ਅੱਗੇ ਲਾ ਗੱਡੀ, ਅੱਗੇ ਲਾ ਗੱਡੀ।